All over 5 metre muslin cotton ਦਾ ਡਿਜੀਟਲ ਪ੍ਰਿੰਟਡ ਸੂਟ ਰਹੇਗਾ। ਦੁਪੱਟਾ ਇਸ ਦੇ ਨਾਲ 2.25 ਮੀਟਰ ਰਹੇਗਾ ਮਸਲੀਨ ਦਾ। ਦੁਪੱਟਾ ਡਿਜ਼ਾਈਨਰ ਰੈਡੀ ਹੋਇਆ। 599 ਵਿੱਚ ਸੂਟ ਤੁਸੀਂ ਬਾਈ ਕਰ ਸਕਦੇ ਹੋ। ਜੋ ਸੂਟ ਦਾ ਸਟੱਫ ਹੈ, ਉਹ ਦੁਪੱਟੇ ਤੇ ਯੂਜ਼ ਕੀਤਾ ਗਿਆ। ਬਹੁਤ ਹੀ ਸੋਹਣਾ ਦੁਪੱਟਾ ਰੈਡੀ ਹੋਇਆ। ਨੈਕਸਟ, ਇਹ ਵਾਲਾ ਵੀ ਆਪਣੇ ਕੋਲ 5 ਮੀਟਰ ਸੂਟ ਰਹੇਗਾ। ਕੈਮਰਿਕ ਕਾਟਨ ਦਾ ਥ੍ਰੈਡ ਵਰਕ ਮਿਲੇਗਾ। ਬਾਜੂ ਤੇ ਜਾਂ ਤੁਸੀਂ ਬਾਟਮ ਤੇ ਵਰਕ ਲਿਆ ਸਕਦੇ ਹੋ। ਦੁਪੱਟਾ 2.25 ਮੀਟਰ ਰਹੇਗਾ ਸ਼ਿਫੋਨ ਦਾ। 880 ਵਿੱਚ ਬਾਈ ਕਰ ਸਕਦੇ ਹੋ। ਬਹੁਤ ਹੀ ਵਧੀਆ ਸੂਟ ਆ ਗਏ ਨੇ। ਦੁਪੱਟਾ ਸੂਟ, ਫੈਬਰਿਕ ਬਹੁਤ ਵਧੀਆ ਹੁੰਦਾ। Pure cambric cotton digital printed matching suit ਰਹਿਣਗੇ। ਪਲੇਨ ਇਸ ਦੇ ਨਾਲ ਬਾਟਮ ਰਹੇਗੀ। ਕੋਟਾ ਡੋਰੀਏ ਦਾ ਦੁਪੱਟਾ ਰਹੇਗਾ ਵਰਕ ਵਾਲਾ। ਸ਼ਰਟ ਰਹੇਗੀ 180 ਵੱਡੇ ਪਣੇ 'ਚ। ਬਾਟਮ ਵੀ ਇਸ ਦੇ ਨਾਲ ਨਾਰਮਲ ਪਣੇ ਦੇ ਵਿੱਚ 2.5 ਮੀਟਰ ਮਿਲੇਗੀ। ਦੁਪੱਟਾ ਵੀ 2.5 ਮੀਟਰ ਮਿਲੇਗਾ। 700 ਦੇ ਵਿੱਚ ਤੁਸੀਂ ਕੋਈ ਵੀ ਇਹਨਾਂ 'ਚ ਸੂਟ ਬਾਈ ਕਰ ਸਕਦੇ ਹੋ। ਇਹ ਵਾਲਾ ਫੈਬਰਿਕ ਬਹੁਤ ਅੱਛਾ ਹੁੰਦਾ। ਦੁਪੱਟਾ ਸੂਟ ਆ, ਮਲਮਲ ਦੁਪੱਟਾ ਸੂਟ ਰਹੇਗਾ। ਸ਼ਰਟ ਰਹੇਗੀ ਪ੍ਰਿੰਟਡ ਕਾਟਨ ਦੀ। ਬਾਟਮ ਵੀ ਇਸ ਦੇ ਨਾਲ 2.5 ਮੀਟਰ ਪ੍ਰਿੰਟ ਵਾਲੀ ਰਹੇਗੀ। ਦੁਪੱਟਾ 2.5 ਮੀਟਰ ਰਹੇਗਾ ਮਲਮਲ ਡਿਜ਼ਾਈਨਰ ਦੁਪੱਟਾ। 950 ਚ ਬਾਈ ਕਰ ਸਕਦੇ ਹੋ। ਦੁਪੱਟਾ ਸੂਟ ਰਹੇਗਾ, 5 ਮੀਟਰ ਕੈਮਰਿਕ ਕਾਟਨ ਸੂਟ ਰਹੇਗਾ। 2.25 ਮੀਟਰ ਮਸਲੀਨ ਪੈਚ ਵਰਕ ਵਾਲਾ ਦੁਪੱਟਾ 699 ਵਿੱਚ ਬਾਈ ਕਰ ਸਕਦੇ। 5 ਮੀਟਰ ਕੈਮਰਿਕ ਕਾਟਨ ਦਾ ਥ੍ਰੈਡ ਵਰਕ ਵਾਲਾ ਸੂਟ ਰਹੇਗਾ। ਮਸਲੀਨ ਦਾ ਟਾਈ ਡਾਈ ਦੁਪੱਟਾ ਮਿਲੇਗਾ। ਬਾਜ਼ੂ ਤੇ ਜਾਂ ਤੁਸੀਂ ਬਾਟਮ ਤੇ ਵਰਕ ਲਿਆ ਸਕਦੇ ਹੋ। 840 ਚ ਬਾਈ ਕਰ ਸਕਦੇ ਹੋ। ਜਾਮ ਕਾਟਨ ਡਿਜੀਟਲ ਪ੍ਰਿੰਟਡ ਸ਼ਰਟ ਰਹੇਗਾ। ਨੈਕ ਤੇ ਵਰਕ ਰਹੇਗਾ। 2.5 ਮੀਟਰ ਮਸਲੀਨ ਦੀ ਬਾਟਮ ਰਹੇਗੀ ਵਰਕ ਵਾਲੀ। 2.25 ਮੀਟਰ ਦੁਪੱਟਾ ਮਸਲੀਨ ਕਾਟਨ ਦਾ। 1190 ਵਿੱਚ ਸੂਟ ਤੁਸੀਂ ਬਾਈ ਕਰ ਸਕਦੇ ਹੋ। ਆਫ ਵਾਈਟ ਇਹ ਸੂਟ ਰਹੇਗਾ। ਆਲ ਓਵਰ ਸੂਟ ਮਿਲੇਗਾ ਤੁਹਾਨੂੰ, ਫਰੰਟ ਤੇ ਪੈਚ ਵਰਕ ਮਿਲੇਗਾ। 5 ਮੀਟਰ ਸੂਟ ਰਹੇਗਾ। ਮਲ ਮਲ ਕਾਟਨ ਦਾ ਪ੍ਰਿੰਟਡ ਦੁਪੱਟਾ ਰਹੇਗਾ 2.5 ਮੀਟਰ। 850 ਚ ਬਾਈ ਕਰ ਸਕਦੇ ਹੋ। ਪਿਓਰ ਕੈਮਰਿਕ ਕਾਟਨ ਦੀ ਸ਼ਰਟ ਰਹੇਗੀ 175 ਵੱਡੇ ਪਣੇ ਦੇ ਵਿੱਚ। ਨਾਰਮਲ ਦੇ ਵਿੱਚ 2.5 ਮੀਟਰ ਮਿਲੇਗੀ। ਬਾਟਮ ਵੀ 2 ਮੀਟਰ ਵੱਡੇ ਪਣੇ ਦੇ ਵਿੱਚ, ਨਾਰਮਲ ਦੇ ਵਿੱਚ ਤੁਹਾਨੂੰ 2.5 ਮੀਟਰ ਮਿਲੇਗੀ। ਆਲ ਓਵਰ 3.5 ਮੀਟਰ ਚ ਵਿੱਚ ਸੂਟ ਤੁਸੀਂ ਬਾਈ ਕਰ ਸਕਦੇ ਹੋ। ਚਿਕਨ ਦਾ ਨਾਲ ਦੁਪੱਟਾ ਰਹੇਗਾ। ਦੁਪੱਟਾ ਮਿਲੇਗਾ 2.5 ਮੀਟਰ। ਪਿਓਰ ਕਾਟਨ ਚਿਕਨ ਦੁਪੱਟਾ ਸਲਵਾਰ ਸੂਟ ਰਹਿਣਗੇ। ਤੁਸੀਂ ਇਹਨਾਂ ਨੂੰ ਬਾਈ ਕਰਨਾ ਚਾਹੁੰਦੇ ਹੋ, WhatsApp number ਤੇ ਸਕਰੀਨਸ਼ਾਟ ਲੈ ਕੇ WhatsApp number ਤੇ ਆਰਡਰ ਕਰ ਸਕਦੇ ਹੋ। ਕੈਸ਼ ਔਨ ਡਿਲੀਵਰੀ ਨਹੀਂ ਹੈ ਜੀ, ਪੇਮੈਂਟ ਐਡਵਾਂਸ ਕਰਨੀ ਪੈਂਦੀ ਆ। ਵਿਦਆਊਟ ਲਾਈਨਿੰਗ ਸਟਿਚ ਹੋਣਗੇ। ਬਹੁਤ ਹੀ ਜ਼ਿਆਦਾ ਟ੍ਰੈਂਡਿੰਗ 'ਚ ਇਹ ਸੂਟ ਜਾ ਰਹੇ ਸੀ। Thank you.